ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Shiromani Akali Dal ਅਤੇ Shiromani Akali Dal ਦੇ ਵਿੱਚ ਆਪਸੀ ਕਾਟੋ ਕਲੇਸ਼ ਹਾਲੇ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਭਾਵੇਂ 28 ਅਗਸਤ ਨੂੰ Shiromani Akali Dal ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਾਰਜਕਾਰੀ ਪ੍ਰਧਾਨ ਦੀ ਨਿਯੁਕਤੀ ਕਰ ਦਿੱਤੀ ਸੀ। ਬਲਵਿੰਦਰ ਸਿੰਘ ਭੂੰਦੜ ਇਸ ਸਮੇਂ ਕਾਰਜਕਾਰੀ ਪ੍ਰਧਾਨ ਦੀ ਡਿਊਟੀ ਨਿਭਾ ਰਹੇ ਨੇ। ਗੱਲ ਕਰਦੇ ਹਾਂ ਇੱਕ ਹੋਰ, ਜਿਸ ਨੂੰ ਬਾਬਾ ਬੋਹੜ ਕਿਹਾ ਜਾਂਦਾ ਹੈ। ਸਭ ਤੋਂ ਪਹਿਲਾਂ ਵੱਡੇ ਬੋਹੜ ਕਹੇ ਜਾਂਦੇ ਸੀ ਮਰਹੂਮ ਪ੍ਰਕਾਸ਼ ਸਿੰਘ ਬਾਦਲ। ਪ੍ਰਕਾਸ਼ ਸਿੰਘ ਬਾਦਲ ਤੋਂ ਨਾਮ ਆਉਂਦਾ ਹੈ ਫਰੀਦਕੋਟ ਦੇ ਇੱਕ ਸਿਆਸਤਦਾਨ ਦਾ। ਦੱਸ ਦਈਏ ਕਿ Jagmeet Brar ਨੂੰ ਪੰਜਾਬ ਦਾ ਦੂਜਾ ਬਾਬਾ ਬੋਹੜ ਕਿਹਾ ਜਾਂਦਾ ਹੈ। ਸੂਤਰ ਦੱਸਦੇ ਨੇ ਕਿ ਉਹਨਾਂ ਦੀ ਸ਼ਮੂਲੀਅਤ Shiromani Akali Dal ਦੇ ਵਿੱਚ ਰੰਗ ਲਿਆਈ ਹੈ। ਜੇਕਰ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਚੰਗਾ ਕੰਮ ਕਰਦੇ ਨੇ ਜਾਂ ਮਨਪ੍ਰੀਤ ਇਆਲੀ ਜਾਂ ਖੁਦ ਦਾ ਨਾਮ ਲੈਂਦੇ ਨੇ ਐਜ਼ ਏ ਪ੍ਰਧਾਨਗੀ ਦੇ ਅਹੁਦੇ ਵਜੋਂ, ਤੇ ਫਿਰ ਜਿਹੜੀ Shiromani Akali Dal ਹੈ ਉਹ ਸੁਰਜੀਤ ਹੋ ਜਾਵੇਗੀ, ਉਹਦੇ ਵਿੱਚ ਜਾਨ ਪੈ ਜਾਵੇਗੀ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਲੋਕ ਜਾਗਰੂਕ ਹੋ ਜਾਣਗੇ। ਇੱਕ ਪਾਸੇ ਨਿੱਜੀ ਚੈਨਲ ਉੱਤੇ ਦਿੰਦੇ ਹੋਏ ਇੰਟਰਵਿਊ Jagmeet Brar ਨੇ ਕਿਹਾ, ਮੈਂ ਕਈ ਵਾਰ Shiromani Akali Dal ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਗੱਲਾਂ ਕਹੀਆਂ ਸੀ ਕਿ ਤੁਸੀਂ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿਓ, ਜੇਕਰ ਤੁਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ, ਜੇ ਤੁਸੀਂ ਸਿੱਖ ਪੰਥ ਨੂੰ ਬਚਾਉਣਾ ਚਾਹੁੰਦੇ ਹੋ, ਕਿਉਂਕਿ ਸਿੱਖ ਪੰਥ ਨੇ ਵਿਧਾਨ ਸਭਾ ਦੀਆਂ ਚੋਣਾਂ ਅਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Shiromani Akali Dal ਤੋਂ ਮੁੱਖ ਮੋੜ ਲਿਆ ਹੈ। ਜੇਕਰ ਫਿਰ ਸੁਰਜੀਤ ਕਰਨਾ ਚਾਹੁੰਦੇ ਹੋ, ਦੱਸਿਆ ਜਾ ਰਿਹਾ ਹੈ ਕਿ Jagmeet Brar ਦਾ ਹੁਣ ਕਾਟੋ ਕਲੇਸ਼ Shiromani Akali Dal ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵਧਿਆ ਹੋਇਆ ਹੈ। ਇਸ ਲਈ ਹੁਣ ਸੂਤਰ ਦੱਸਦੇ ਨੇ ਬਾਗੀ ਹੋ ਗਏ ਨੇ ਅਤੇ ਦੂਸਰੀ ਪਾਰਟੀ ਵੱਲ ਜਾਣ ਦਾ ਹੀਲਾ ਜਾਂ ਵਸੀਲਾ ਕਰ ਰਹੇ ਨੇ। ਦੱਸ ਦਈਏ Jagmeet Brar ਜਿਹੜੇ ਨੇ ਪਹਿਲਾਂ ਜਦੋਂ ਉਹਨਾਂ ਨੇ ਸਿਆਸਤ ਸ਼ੁਰੂ ਕੀਤੀ, ਉਹ ਕਾਂਗਰਸ ਤੋਂ, ਕਾਂਗਰਸ ਤੋਂ ਬਾਅਦ ਸਿੱਧਾ ਉਹਨਾਂ ਨੇ ਐਂਟਰੀ ਮਾਰੀ Shiromani Akali Dal ਦੇ ਵਿੱਚ। Shiromani Akali Dal ਦੇ ਵਿੱਚ ਉਹਨਾਂ ਦਾ ਉੱਚਾ ਕੱਦ ਹੈ, ਕਾਫੀ ਰਸੂਖ ਹੈ ਹਲਕਾ ਫਰੀਦਕੋਟ ਦੇ ਵਿੱਚ, ਅਤੇ ਉਹਨਾਂ ਨੇ ਕਿਹਾ ਕਿ ਮੈਂ ਤਾਕੀਦ ਕੀਤੀ ਹੈ, ਰਿਕੁਐਸਟ ਕੀਤੀ ਹੈ Shiromani Akali Dal ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਤੁਸੀਂ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿਓ ਤਾਂ ਕਿ ਫਿਰ ਮੁੜ ਦੁਬਾਰਾ ਜਿਹੜੀ ਪਾਰਟੀ ਸੁਰਜੀਤ ਹੋ ਜਾਵੇ। ਸੁਰਜੀਤ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹ ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੀ ਦੱਸਣਗੀਆਂ ਤੇ ਚੋਣਾਂ ਦੇ ਨਤੀਜੇ ਹੀ ਦੱਸਣਗੇ। ਲੇਕਿਨ ਇੱਧਰ ਬਾਗੀ ਸੁਰ ਉੱਠਣੇ ਸ਼ੁਰੂ ਹੋ ਗਏ ਨੇ ਜਗਮੀਤ ਸਿੰਘ ਬਰਾੜ ਵੱਲੋਂ। ਜਗਮੀਤ ਸਿੰਘ ਬਰਾੜ ਹੁਣ ਹੋਰ ਕਿਸੇ ਪਾਰਟੀ ਦੇ ਵਿੱਚ ਜਾ ਸਕਦੇ ਨੇ। ਦੱਸਿਆ ਜਾ ਰਿਹਾ ਹੈ ਕਿ Jagmeet Brar ਜਾਂ ਤੇ ਬਹੁਜਨ ਸਮਾਜ ਪਾਰਟੀ ਵੱਲ ਜਾਂ ਕਾਂਗਰਸ ਪਾਰਟੀ ਦੇ ਵਿੱਚ ਜਾਣਗੇ। ਹਾਲੇ ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ, ਪਰ ਜਿਸ ਤਰ੍ਹਾਂ ਉਹਨਾਂ ਦੀਆਂ ਗੱਲਾਂ ਤੋਂ ਲੱਗ ਰਿਹਾ ਹੈ ਕਿ ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣ ਦੀ ਲੋੜ ਹੈ, ਪੰਜਾਬ ਦੇ ਬੱਚੇ ਬਾਹਰ ਜਾ ਰਹੇ ਨੇ, ਰੁਜ਼ਗਾਰ ਪੈਦਾ ਕਰਨ ਦੀ ਲੋੜ ਹੈ ਅਤੇ ਸਿੱਖ ਅਤੇ ਸਿੱਖ ਪੰਥ ਨੂੰ ਬਚਾਉਣ ਦੀ ਲੋੜ ਹੈ, ਕਿਉਂਕਿ ਧਰਮ ਪਰਿਵਰਤਨ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਿਹਾ ਹੈ। ਇਸ ਤਰ੍ਹਾਂ ਦੇ ਜਵਾਬ ਦਿੱਤੇ ਨੇ, ਆਪਣੇ ਵਿਚਾਰ ਰੱਖੇ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ Jagmeet Brar ਨੇ। Jagmeet Brar ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਚੰਗੇ ਸਿਆਸਤਦਾਨ ਦੀ ਲੋੜ ਹੈ ਪੰਜਾਬ ਨੂੰ ਤੇ Jagmeet Brar ਤੋਂ ਚੰਗਾ ਸਿਆਸਤਦਾਨ ਹੋ ਵੀ ਨਹੀਂ ਸਕਦਾ। ਜੇ ਗੱਲ ਕਹੀਏ Jagmeet Brar ਬਾਰੇ, ਕਿਉਂਕਿ Jagmeet Brar ਨੂੰ ਬੁੱਢਾ ਬੋਹੜ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਜੇ ਗੱਲ ਕਰੀਏ ਮਰਹੂਮ ਪ੍ਰਕਾਸ਼ ਸਿੰਘ ਬਾਦਲ ਤੋਂ, ਉਹਨਾਂ ਦਾ ਨਾਮ ਆਉਂਦਾ ਹੈ ਸਿਆਸਤ ਦੇ ਵਿੱਚ ਅਤੇ ਸਿਆਸਤ ਦੇ ਵਿੱਚ ਰੁਤਬਾ ਵੀ ਹੈ ਅਤੇ ਕੱਦ ਵੀ ਹੈ। ਦੱਸ ਦਈਏ ਕਿ ਹੁਣ ਇਸ ਨੂੰ ਲੈ ਕੇ ਪੁਸ਼ਟੀ ਹੋ ਗਈ ਹੈ, ਬਾਗੀ ਸੁਰ ਖੜੇ ਸ਼ੁਰੂ ਕਰ ਦਿੱਤੇ ਨੇ Jagmeet Brar ਨੇ। Jagmeet Brar ਵੱਲੋਂ ਬੇਦਾਵਾ ਦਿੱਤਾ ਜਾ ਸਕਦਾ ਹੈ Shiromani Akali Dal ਨੂੰ ਅਤੇ ਹੋਰ ਕਿਸੇ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਜਾ ਸਕਦੀ ਹੈ Jagmeet Brar ਵੱਲੋਂ। ਧੰਨਵਾਦ।